ਹਾਂਜੀ, ਆਪਾਂ ਖੜ੍ਹੇ ਹਾਂ ਅੱਜ ਕੋਟ ਧਰਮੂ ਤੇ ਅੱਜ ਆਪਾਂ ਇੱਥੇ ਆਏ ਸੀ, ਜਿਹੜੀਆਂ ਆਪਣੀਆਂ ਕੱਚੀਆਂ ਖੂਹੀਆਂ ਬਣਦੀਆਂ ਨੇ ਉਹਨਾਂ ਦਾ ਪੱਕਾ ਹੱਲ ਤੁਹਾਨੂੰ ਅੱਜ ਉਹ ਦਿਖਾ ਰਹੇ ਹਾਂ। ਆਪਾਂ ਇਹ ਤੁਹਾਨੂੰ ਲੋਕੇਸ਼ਨ ਦਿੰਨੇ ਆ ਵੀ ਇਹ ਪੱਕਾ ਹੱਲ ਕਿੱਥੇ ਆ। ਜਦੋਂ ਤੁਸੀਂ ਇਧਰੋਂ ਆਉਣੇ ਆਪਾਂ ਕੋਟ ਦੇ ਵਿੱਚੋਂ ਐਂਟਰ ਬਾਹਰ ਵੱਡੇ ਮੇਨ ਰੋਡ ਤੇ, ਇਧਰੋਂ ਮਾਨਸਾ ਵਾਲੀ ਸਾਈਡ ਤੋਂ ਰੋਡ ਆਉਂਦਾ, ਇਧਰਲੀ ਸਾਈਡ ਆ ਜਿਹੜਾ ਸਰਸਾ ਰੋਡ ਆ, ਇਧਰੋਂ ਝਨੀਰ ਵਾਲੀ ਸਾਈਡ ਆਉਂਦਾ ਗਾ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਅੰਦਰ ਸਾਰਾ ਸਿਸਟਮ ਆ, ਜਿਹੜਾ ਪੱਕਾ ਹੱਲ ਆ ਕੱਚੀਆਂ ਖੂਹੀਆਂ ਦਾ, ਤੇ ਉਹਨਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਹਦੇ ਵਿੱਚ ਆਪਾਂ ਬਾਈ ਨੂੰ ਪੁੱਛਦੇ ਹਾਂ ਤੇ ਵੀ ਕੀ ਕੀ ਸਿਸਟਮ ਆ ਦਾ, ਕੱਚੀਆਂ ਖੂਹੀਆਂ ਨੇ ਜਿਹੜਾ ਪੱਕਾ ਹੱਲ ਕੀ ਆ। ਤੇ ਆਜੋ, ਜਿਵੇਂ ਤੁਹਾਡੇ ਸਾਹਮਣੇ ਆ ਇੱਧਰ ਸਾਰੇ ਆ ਕੜੇ ਤਿਆਰ ਕੀਤੇ ਪਏ ਨੇ ਤੇ ਬਾਈ ਵੀ ਉਧਰ ਖੜਿਆ ਸਾਹਮਣੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਨੂੰ ਵੀ ਕੀ ਸਿਸਟਮ ਹੈਗਾ ਇਹ, ਕੀ ਤੁਸੀਂ ਕੱਚੀਆਂ ਖੂਹੀਆਂ ਨੇ ਜਿਹੜੀਆਂ ਉਹਨਾਂ ਦਾ ਪੱਕਾ ਹੱਲ ਕੀ ਕੱਢਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਠੀਕ ਹੈ, ਵਧੀਆ ਬਾਈ ਜੀ। ਇੱਕ ਬਾਈ ਜਿਵੇਂ ਤੁਸੀਂ ਕਹਿੰਦੇ ਹੋ ਵੀ ਕੱਚੀਆਂ ਖੂਹੀਆਂ ਦਾ ਹੁਣ ਪੱਕਾ ਹੱਲ ਆ, ਉਹ ਕੀ ਹੱਲ ਹੈਗਾ?
ਉਹ ਬਾਈ ਜੀ, ਜਿਵੇਂ ਆਪਣੇ ਪਹਿਲਾਂ ਘਰਾਂ ਦੇ ਵਿੱਚ ਕੱਚੀਆਂ ਖੂਹੀਆਂ ਲਾ ਲੈਂਦੇ ਸੀ ਆਪਾਂ, ਉਹ ਕੁਝ ਟਾਈਮ ਬਾਅਦ ਢੇਗਾਂ ਡਿੱਗ ਪੈਂਦੀਆਂ ਹੁੰਦੀਆਂ ਸੀ, ਜਾਂ ਜਦੋਂ ਭਰ ਜਾਂਦੀਆਂ ਸੀ ਉਸ ਨੂੰ ਹੋਰ ਹੋਰ ਜਗ੍ਹਾ ਪਟਾਉਣੀਆਂ ਪੈਂਦੀਆਂ ਸੀ ਆਪਾਂ ਨੂੰ, ਤਾਂ ਕਈ ਵਾਰ ਜਗ੍ਹਾ ਘੱਟ ਹੁੰਦੀ, ਆਪਾਂ ਹੋਰ ਜਗ੍ਹਾ ਨਹੀਂ ਪਟਾ ਸਕਦੇ।
ਹਾਂਜੀ ਹਾਂਜੀ। ਹਾਂ ਹਾਂ ਹਾਂਜੀ। ਹਾਂ ਹਾਂ ਹਾਂ। ਹਾਂਜੀ ਹਾਂਜੀ।
ਹੁਣ ਉਹਨਾਂ ਵਾਸਤੇ ਆਪਾਂ ਇੱਕ ਪੱਕਾ ਹੱਲ ਕੱਢਿਆ ਗਾ, ਇਹਨਾਂ ਨੂੰ ਧੁਰ ਦੀ ਧੁਰ ਆਪਾਂ ਪੱਕਾ ਕਰ ਲੈਂਦੇ ਹੈਗੇ ਥੱਲੋਂ ਲੈ ਕੇ ਉੱਪਰ ਤੱਕ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਇਹ ਭਰ ਜਾਂਦੀਆਂ ਨੇ, ਮੇਨੇ ਖਾਲੀ ਹੋ ਕੇ ਆਪਾਂ ਇਹਨੂੰ ਦੁਬਾਰੇ ਵਰਤੋਂ 'ਚ ਕਰ ਲੈਂਦੇ ਹਾਂ ਬਾਈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦੇ ਨਾਲ ਜਿਹੜੀਆਂ ਆਪਣੀਆਂ ਮਸ਼ੀਨਾਂ ਆਉਂਦੀਆਂ ਨੇ ਬਾਹਰੋਂ, ਆਪਾਂ ਜਿਵੇਂ ਡੱਗ ਖਾਲੀ ਕਰਾਉਣੇ ਆ ਉਸ ਤਰ੍ਹਾਂ ਉਹ ਕਰਨ ਆਉਂਦੀਆਂ ਨੇ ਖਾਲੀ ਮਸ਼ੀਨਾਂ, ਤੇ ਉਹਨਾਂ ਨਾਲ ਵੀ ਇਹ ਖਾਲੀ ਹੋ ਸਕਦੇ ਆ?
ਹਾਂਜੀ। ਹਾਂ ਹਾਂ, ਉਹਨਾਂ ਨਾਲ ਹੀ ਖਾਲੀ ਹੁੰਦੀ ਹੈ ਜੀ ਇਹ। ਜਦੋਂ ਇਹ ਭਰ ਗਏ, ਉਸ ਤੋਂ ਬਾਅਦ ਉਹਨਾਂ ਮਸ਼ੀਨਾਂ ਰਾਹੀਂ ਖਾਲੀ ਕਰਕੇ ਉਹ ਲੈ ਜਾਂਦੇ ਹੈਗੇ।
ਅੱਛਾ ਅੱਛਾ, ਹਾਂਜੀ ਹਾਂਜੀ।
ਉਸ ਤੋਂ ਬਾਅਦ ਦੁਬਾਰੇ ਫਿਰ ਉਹਨਾਂ ਟਾਈਮ ਆਪਾਂ 10-12 ਸਾਲ ਕੇਰਾਂ ਪਹਿਲਾਂ ਕੱਟੇ ਜਾਂਦੇ ਆ, ਉਹਨਾਂ ਟਾਈਮ ਵੀ ਆਪਾਂ ਦੁਬਾਰੇ ਵਰਤ ਸਕਦੇ ਹਾਂ ਉਹਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਤੇ ਇੱਕ ਤੁਹਾਡੇ ਕੋਲ ਹੋਰ ਵੀ ਕੋਈ ਆਈਟਮਾਂ ਹੈਗੀਆਂ ਇਹਨਾਂ ਤੋਂ ਇਲਾਵਾ?
ਹਾਂ ਵੀਰੇ, ਆਪਣੇ ਕੋਲੇ ਹੁਣ ਇੱਕ ਤਾਂ ਖੂਹੀਆਂ ਵਾਲੇ ਕੜੇ ਹੋ ਗਏ, ਖੰਭੇ ਹੋ ਗਏ, ਨੱਕੇ ਹੋ ਗਏ, ਜਿਵੇਂ ਪੱਥਰ ਹੋ ਗਏ, ਜਿਵੇਂ ਗੋਲ ਪੱਥਰ ਹੋ ਜਾਂਦੇ ਆ ਨਾ ਫਲੱਸਾਂ ਦੇ, ਜਾਂ ਸੈਲਫਾਂ ਹੋ ਗਈਆਂ ਸੱਤ ਵਾਸਤੇ, ਅਤੇ ਹੋਰ ਗਮਲੇ ਵਗੈਰਾ, ਕਾਫੀ ਆਈਟਮਾਂ ਨੇ ਆਪਣੇ ਕੋਲੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਜੇਕਰ ਜਿਵੇਂ ਕੋਈ ਖੂਹੀ ਪਟਵਾਉਣੀ ਆ ਕਿਸੇ ਨੇ, ਕੱਚੀ ਖੂਹੀ ਆ ਜਿਹੜੀ, ਉਹਦੇ ਵਿੱਚ ਕੜੇ ਪਵਾਉਣੇ ਆ, ਇਹਨਾਂ ਦੇ ਵਿੱਚ ਤੁਹਾਡੀ ਫੁੱਲ ਜ਼ਿੰਮੇਵਾਰੀ ਹੋਊ?
ਹਾਂਜੀ। ਵੀਰੇ ਜਮਾ ਓਕੇ ਆ ਸਾਰਾ ਕੰਮ, ਪੂਰੀ ਜ਼ਿੰਮੇਵਾਰੀ ਆ, ਤਸੱਲੀ ਬਖਸ਼ ਕੰਮ ਹੈਗਾ। ਜੇ ਕੋਈ ਦਿੱਕਤ ਕੋਈ ਪਰੇਸ਼ਾਨੀ ਆਉਂਦੀ, ਆਪਣੀ ਖੂਹੀ ਮਿਲਦੀ ਆ, ਟੁੱਟ ਭੱਜ ਜਾਂਦੀ ਆ, ਉਹਦੇ ਆਪਾਂ ਖੂਹੀ ਦੁਬਾਰੇ ਫਰੀ ਦੇ ਵਿੱਚ ਲਾ ਕੇ ਆਵਾਂਗੇ।
ਹਾਂਜੀ। ਠੀਕ ਹੈ ਜੀ।
ਜਮਾ ਵਧੀਆ ਮਟੀਰੀਅਲ ਬਣਾਉਂਦੇ ਆ ਬਾਈ ਆਪਾਂ।
ਹਾਂਜੀ ਹਾਂਜੀ। ਜਿਵੇਂ ਜੇ ਕਿਸੇ ਨੇ ਲਵਾਉਣੀ ਆ, ਤੁਹਾਡੇ ਨਾਲ ਕੰਟੈਕਟ ਕਰਨਾ ਗਾ, ਇਹਦਾ ਤੁਹਾਡਾ ਉੱਕਣ ਪੁੱਕਾ ਠੇਕਾ ਹੁੰਦਾ, ਕੀ ਗੱਲਬਾਤ?
ਹਾਂਜੀ, ਇਹਦਾ ਊਂ ਵੈਸੇ ਫੁੱਟਾਂ ਦੇ ਹਿਸਾਬ ਨਾਲ ਲੈਂਦੇ ਹਾਂ ਅਸੀਂ, ਅਤੇ ਕਿਰਾਏ 'ਤੇ ਪੱਥਰ ਹੁੰਦਾ ਜਿਹੜਾ ਉੱਪਰ ਉਹ ਅਲੱਗ ਹੁੰਦਾ, ਬਾਕੀ ਠੇਕੇ ਦੇ ਵਿੱਚ ਸਾਰਾ ਕੰਪਲੀਟ ਹੀ ਹੋ ਜਾਂਦਾ ਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਜਦੋਂ ਤੁਸੀਂ ਬਾਈ ਨਾਲ ਠੇਕਾ ਕਰਦੇ ਹੋ, ਤੁਹਾਡੇ ਨਾਲ ਆਉਣ ਜਾਣ ਦਾ ਸਾਰਾ ਖਰਚਾ ਇਹ ਵਿੱਚ ਠੇਕਾ ਕਰ ਲੈਂਦੇ ਨੇ ਤੇ ਲਾ ਕੇ ਵੀ ਆਪੇ ਜਾਣਗੇ, ਸਾਰਾ ਕੁਝ ਕਰਕੇ ਜਾਣਗੇ।
ਹਾਂਜੀ।
ਤੁਸੀਂ ਕੁਝ ਨਹੀਂ ਚੱਕ ਧਰ ਕਰਨੀ, ਤੁਸੀਂ ਇਹਨਾਂ ਨਾਲ ਠੇਕਾ ਕਰ ਸਕਦੇ ਹੋ। ਇੱਕ ਵਾਰੀ ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰੀ ਬਾਈ ਵਿੱਚ।
ਵੀਰੇ ਆਪਣਾ ਪਿੰਡ ਕੋਟ ਧਰਮੂ ਆ, ਜ਼ਿਲ੍ਹਾ ਮਾਨਸਾ ਗਾ, ਅਤੇ 9434401294 ਜੀ।
ਹਾਂਜੀ। ਹਾਂਜੀ, ਆਜੋ ਤੁਹਾਨੂੰ ਦਿਖਾਉਣੇ ਆ ਵੀ ਇਹਨਾਂ ਕੋਲ ਕੀ ਕੀ ਮਿਲ ਸਕਦਾ। ਜਿਵੇਂ ਖੇਤਾਂ ਦੇ ਵਿੱਚ ਬਾੜ ਕਰਨ ਲਈ ਇਹ ਖੰਭੇ ਮਿਲ ਸਕਦੇ ਆ ਤੇ ਨੱਕੇ ਵੀ ਮਿਲ ਸਕਦੇ ਆ। ਇਹਨਾਂ ਕੋਲੇ ਨੱਕੇ ਉਧਰਲੀ ਸਾਈਡ ਪਏ ਨੇ ਤੇ ਤੁਹਾਨੂੰ ਦਿਖਾਉਣੇ ਆ। ਜਿਵੇਂ ਅੱਜ ਕੱਲ੍ਹ ਜਾਂ ਕਿਸੇ ਨੇ ਥੜਾ ਬਣਾ ਕੇ ਟੈਂਕੀ ਟੂੰਕੀ ਰੱਖਣ ਵਾਸਤੇ ਵੀ ਜੇ ਕਿਸੇ ਨੂੰ ਪੱਥਰ ਚਾਹੀਦੇ ਹੋਣ, ਉਹ ਵੀ ਮਿਲ ਜਾਂਦੇ ਆ, ਜਾਂ ਆਮ ਕੱਚੀ ਖੂਹੀ ਤੇ ਪੱਥਰ ਰੱਖਣ ਵਾਸਤੇ ਵੀ ਤੁਹਾਨੂੰ ਇਹ ਪੱਥਰ ਮਿਲ ਜਾਂਦੇ ਆ। ਤੇ ਤੁਸੀਂ ਇਸ ਵੀਰ ਨਾਲ ਆ ਕੇ ਸੰਪਰਕ ਕਰ ਸਕਦੇ ਹੋ। ਤੁਸੀਂ ਇਹ ਜਦੋਂ ਵੀ ਕਿਸੇ ਨੇ ਖੂਹੀ ਵਾਲੇ ਕੜੇ ਲੈਣੇ ਹੋਣ ਜਾਂ ਇਹ ਚੀਜ਼ ਲੈਣੀ ਹੋਵੇ, ਨੱਕੇ ਲੈਣੇ ਹੋਣ, ਤਾਂ ਤੁਸੀਂ ਕੋਟ ਧਰਮੂ ਆ ਕੇ, ਤੁਹਾਨੂੰ ਲੋਕੇਸ਼ਨ ਇਹਦੇ ਵਿੱਚ ਦੱਸਤੀ ਆ, ਤੇ ਤੁਸੀਂ ਉਰੇ ਆ ਕੇ ਇਹ ਲਿਜਾ ਸਕਦੇ ਹੋ। ਤੇ ਹਾਂਜੀ ਬਾਈ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।